ब्रॉट यू बाय सिल्वर पंप टॉप क्वालिटी और कंसिस्टेंट परफॉर्मेंस के लिए सिर्फ सिल्वर पंप नाम याद रखना ਸਾਡੇ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ ਗੱਲ ਸੁਣ ਰਿਹਾ ਸੀ ਅਮਨ ਅਰੋੜਾ ਜੀ ਤੁਸੀਂ ਆਪਣੀ ناکਾਮੀ ਤੁਸੀਂ ਜੀ ਚ ਫੇਲ ਸਾਬਤ ਹੋ ਗਏ ਰੋਜ਼ ਰੋਜ਼ ਸਵੇਰੇ ਤੋਂ ਸ਼ਾਮ ਤੱਕ ਹਰ ਪਾਸਿਓਂ ਰੋਂਦੇ ਕੁਲਾਂਦਿਆਂ ਦੀਆਂ ਆਵਾਜ਼ਾਂ ਆਉਂਦੀਆਂ ਤੁਸੀਂ ਨਾਲ ਬੈਠ ਕੇ ਮਤਲਬ ਤੁਹਾਡਾ ਕਹਿਣ ਦਾ ਨਕਮੇ ਤੁਸੀਂ ਆਪ ਨਕਮੇ ਤੁਹਾਡੀ ਸਰਕਾਰ ਆ ਨਕਮਾ ਤੁਹਾਡਾ ਐਡਮਿਨਿਸਟ੍ਰੇਸ਼ਨ ਆ ਕਿਸ ਤਰੀਕੇ ਨਾਲ ਕਤਲੋਗਾਰਥ ਹੋ ਰਿਹਾ ਪੰਜਾਬ ਚ ਤੁਸੀਂ ਇਹਨੂੰ ਕਹਿ ਰਹੇ ਹੋ ਵੀ ਇਹ ਸੈਂਟਰ ਗਵਰਨਮੈਂਟ ਕਰਾ ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਛ ਕਰਨ ਦਿੱਤਾ ਇਹ ਗੈਂਗਸਟਰ ਦਾ ਚੀਜ਼ ਕੀ ਨੇ ਦਿਖਾਵਾਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਕਡੋਰ ਹੱਥ ਚ ਦਿੱਤੀ ਬੀਜੇਪੀ ਦੇ ਦੇਖੋ ਮੈਂ ਹੁਣੀ ਸਾਡੇ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਰੋੜਾ ਜੀ ਗੱਲ ਸੁਣ ਰਿਹਾ ਸੀ ਮਨੁਰੂੜਾ ਜੀ ਤੁਸੀਂ ਆਪਣੀ ناکامی ਤੁਸੀਂ ਜਿੱਥੇ ਫੇਲ ਸਾਬਤ ਹੋ ਗਏ ਰੋਜ ਰੋਜ ਸਵੇਰੇ ਤੋਂ ਸ਼ਾਮ ਤੱਕ ਹਰ ਪਾਸਿਓਂ ਰੋਂਦੇ ਕਲਾਉਂਦਿਆਂ ਦੀ ਆਵਾਜ਼ ਆਉਂਦੀ ਹੈ ਤੇ ਤੁਸੀਂ ਕੱਲ ਵੀ ਮੈਂ ਸੁਣ ਰਿਹਾ ਸੀ ਤੁਸੀਂ ਨਾਲ ਬੈਠ ਕੇ ਕੀ ਕਰਾਰੇ ਸੀ ਮੈਂ ਬੋਲਣਾ ਚਾਹੁੰਦਾ ਨਹੀਂ ਸੀ ਕਿਉਂਕਿ ਐਡਾ بڑا ਉਹਨਾਂ ਦੇ ਪਰਿਵਾਰ ਦਾ ਇੱਕ ਦੁੱਖਦਾਈ ਜਿਹੜਾ ਉਹ ਹਾਲਾਤ ਸੀਗੇ ਤੁਸੀਂ ਨਾਲ ਬੈਠ ਕੇ ਮਤਲਬ ਤੁਹਾਡਾ ਕਹਿਣ ਦਾ ਨਿਕੰਮੇ ਤੁਸੀਂ ਆਪੋਂ ਨਿਕੰਮੀ ਤੁਹਾਡੀ ਸਰਕਾਰ ਆ ਨਿਕੰਮਾ ਤੁਹਾਡਾ ਐਡਮਿਨਿਸਟ੍ਰੇਸ਼ਨ ਆ ਕਿਸ ਤਰੀਕੇ ਨਾਲ ਕਤਲੋਗਾਰਥ ਹੋ ਰਿਹਾ ਪੰਜਾਬ ਚ ਤੁਸੀਂ ਇਹਨੂੰ ਕਹਿ ਰਹੇ ਹੋ ਵੀ ਇਹ ਸੈਂਟਰਲ ਗਵਰਨਮੈਂਟ ਕਰਵਾ ਰਹੀ ਹੈ ਤੁਸੀਂ ਸਪਸ਼ਟ ਤੁਸੀਂ ਸਪਸ਼ਟ ਕਰਨ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰਲ ਗਵਰਨਮੈਂਟ ਹੀ ਕੰਮ ਕਰਵਾ ਰਹੀ ਹੈ ਸੈਂਟਰਲ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਿਹਾ ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ ਮੈਂ ਪੁੱਛਣਾ ਚਾਹੁੰਨਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕੀ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਿਹਾ ਕੈਬਨਿਟ ਮੰਤਰੀ ਇਹ ਗੱਲ ਕਹਿ ਰਿਹਾ ਬਹੁਤ ਸੀਰੀਅਸ ਗੱਲ ਆ ਇਹ ਮੈਂ ਪੰਜਾਬ ਦੇ ਡੀਜੀਪੀ ਪੰਜਾਬ ਦੇ ਚੀਫ ਸੈਕਟਰੀ ਮੈਂ ਪੁੱਛਣਾ ਚਾਹੁੰਨਾ ਕੀ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਚਿੱਠੀ ਵੀ ਲਿਖੂੰਗਾ ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ ਉਹਦੇ ਉੱਤੇ ਲਗਾਮ ਲਾਉਣੀ ਪਊਗੀ ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਪੁਲਿਸ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ ਕੀ ਇਹ ਅਫੀਸ਼ੀਅਲ ਬਿਆਨ ਹੈ ਤੁਸੀਂ ਕਰਨ ਕੀ ਲੱਗੇ ਹੋ ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ ਅਸੀਂ ਲੋਕ ਆ ਜਿਲ੍ਹਾ ਨੇ ਪੰਜਾਬ ਦੀ ਅਮਨ ਸ਼ਾਂਤੀ ਖਾਤਰ ਆਪਣੀਆਂ ਸਾਰੇ ਪਰਿਵਾਰ ਦੀਆਂ ਜਾਨਾਂ ਦਿੱਤੀਆਂ ਤੁਸੀਂ ਇਹ ਗੱਲਾਂ ਕਰਦੇ ਹੋ ਬਹੁਤ ਮੈਂ ਸਖਤ ਇਸ ਗੱਲ ਦੀ ਨਿੰਦਿਆ ਵੀ ਕਰਦਾ ਤੇ ਬੜੇ ਕੜੇ ਸ਼ਬਦਾਂ ਨਾਲ ਇਹ ਜਿਹੜੇ ਕੈਬਨਿਟ ਮੰਤਰੀ ਤੇ ਪ੍ਰਧਾਨ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼ਬਦਾਂ ਦੀ ਕੜੇ ਤੋਂ ਕੜੇ ਸ਼ਬਦਾਂ ਚ ਨਿੰਦਿਆ ਕਰਦਾ ਇਹ ਬਹੁਤ ਹੀ ਤੁਸੀਂ ਮਤਲਬ ਗਿਰੀ ਹੋਈ ਗੱਲ ਕੀਤੀ ਆ ਐਥਿਕਸ ਤੋਂ ਪਰੇ ਦੀ ਗੱਲ ਕੀਤੀ ਆ ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਸਕਣ ਦਿੱਤਾ ਇਹ ਗੈਂਗਸਟਰ ਤਾਂ ਚੀਜ਼ ਕੀ ਨੇ ਦਿਖਾਵਾਂਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਗਡੋਰ ਹੱਥ 'ਚ ਦਿੱਤੀ ਬੀਜੇਪੀ ਦੇ ਦਿਖਾਵਾਂਗੇ ਕਿਵੇਂ ਇਹਨਾਂ ਨੂੰ ਸਿੱਧੇ ਕੀਤੇ ਜਾਂਦਾ ਧੰਨਵਾਦ